ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਪਹੁੰਚੇ ਹੋਏ ਪਿੰਡ ਫੱਤਾ ਬੋੜਾ। ਫੱਤਾ ਬੋੜਾ ਫਿਰੋਜ਼ਪੁਰ ਸ਼ਹਿਰੀ ਦਾ ਜਿਹੜਾ ਇੱਕ ਪਿੰਡ ਹੈਗਾ, ਨੇੜੇ mallanwala ਖਾਸ, ਔਰ ਦੂਸਰੇ ਬੰਨੇ ਨਾਲ ਪਿੰਡ ਜਿਹੜਾ ਜੈਮਲ ਵਾਲਾ, ਬੱਗੂ ਵਾਲਾ, ਤੇ ਗੱਲ ਕਰਦੇ ਆ ਚੱਕ ਗੁਰਦਿੱਤੀ ਵਾਲਾ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਜਿਹੜੀ ਇੱਥੋਂ ਦੀ ਪੰਚਾਇਤ ਹੈਗੀ ਏ, ਆਪਾਂ ਪੰਚਾਇਤ ਨਾਲ, ਪੰਚਾਇਤ ਮੈਂਬਰ ਵੀ ਮੇਰੇ ਨਾਲ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਦਰਅਸਲ ਜਿਹੜੀਆਂ ਸਾਡੀਆਂ ਪੰਚਾਇਤਾਂ ਹੈਗੀਆਂ, ਇੱਕ ਵਿਕਾਸ ਦਾ ਧੁਰਾ ਹਨ ਔਰ ਸਾਡੀ ਰਾਜਨੀਤੀ ਦਾ ਵੀ ਧੁਰਾ ਹਨ, ਕਿਉਂਕਿ ਜਿਹੜੀ ਰਾਜਨੀਤੀ ਤੁਰਦੀ ਉਹ ਵੀ ਪਿੰਡ ਪੰਚਾਇਤ ਤੁਰਦੀ ਹੈ, ਪਿੰਡਾਂ ਤੋਂ ਤੁਰਦੀ ਹੈ, ਪਿੰਡਾਂ 'ਚ ਵੋਟਰ ਹੁੰਦੇ ਆ, ਔਰ ਉਸ ਤੋਂ ਅੱਗੇ ਜਿਹੜੀ ਪੰਚਾਇਤ ਬਣਦੀ ਉਹ ਵੀ ਪਿੰਡ ਪਿੰਡਾਂ ਦੇ ਵੋਟਰਾਂ ਤੋਂ ਬਣਦੀ ਹੈ। ਸੋ ਇੱਥੇ ਅਸੀਂ ਗੱਲਬਾਤ ਕਰਨ ਪਹੁੰਚੇ ਹੈਗੇ ਆ, ਕਿਉਂਕਿ ਜਿਹੜਾ ਵਿਕਾਸ ਹੁੰਦਾ ਉਹ ਪਿੰਡ ਦੇ ਜਿਹੜੇ ਅ, ਪੰਚਾਇਤ ਦੁਆਰਾ, ਪਿੰਡ ਦੇ ਲੋਕਾਂ ਦੁਆਰਾ ਕੀਤਾ ਜਾਂਦਾ, ਔਰ ਅਸਲੀ ਜਿਹੜੀ ਸ਼ਕਤੀ ਹੁੰਦੀ ਪਿੰਡ ਦੇ ਲੋਕਾਂ ਦੇ ਵਿੱਚ ਹੁੰਦੀ ਹੈਗੀ। ਸੋ ਇੱਥੇ ਅ, ਬੜੇ ਵੱਡੇ ਉਪਰਾਲੇ ਕੀਤੇ ਗਏ ਆ ਜਿਹੜੀ ਇਸ ਪੰਚਾਇਤ ਵੱਲੋਂ ਅ, ਪਿਛਲੇ ਸਮਿਆਂ ਦੇ ਵਿੱਚ, ਜਾਂ ਜੇਕਰ ਹੋਰ ਗੱਲ ਕਰਦੇ ਹੋਣ ਜਿਹੜੀ ਪੰਚਾਇਤ ਹੈਗੀ ਉਹਦੇ ਵੱਲੋਂ। ਜੇ ਆਪਾਂ ਪਾਰਕ ਦੇ ਵਿੱਚ ਖੜੇ ਹੈਗੇ ਆ, ਜੇ ਪਾਰਕ ਬਣਾਇਆ ਗਿਆ ਹੈ, ਇਹ ਨਗਰ ਵੱਲੋਂ, ਨਗਰ ਦੇ ਸਹਿਯੋਗ ਦੇ ਨਾਲ ਬਣਾਇਆ ਗਿਆ, ਪੰਚਾਇਤ ਵੱਲੋਂ ਬਣਾਇਆ ਗਿਆ। ਔਰ ਦੂਸਰੇ ਬੰਨੇ ਜਿਹੜੇ ਸਾਈਨ ਬੋਰਡ ਲੱਗੇ ਆ, ਇਸੇ ਜਿਹੜਾ ਚਰਸਤਾ ਹੈਗਾ, ਚਰਸਤੇ ਤੇ ਬੜਾ ਵੱਡਾ ਉਪਰਾਲਾ ਕੀਤਾ ਗਿਆ, ਬੜਾ ਵਧੀਆ ਉਪਰਾਲਾ ਕੀਤਾ ਗਿਆ। ਜਿਹੜਾ ਆਉਣ ਜਾਣ ਵਾਲੇ ਹੈਗੇ ਆ ਉਹਨਾਂ ਨੂੰ ਜਿਹੜਾ ਰਸਤਾ ਦੱਸਣ ਵਾਸਤੇ ਕਿ ਲੋੜ ਨਾ ਪਵੇ, ਕਿਉਂਕਿ ਜਦੋਂ ਜਦੋਂ ਕਦੇ ਦੂਸਰੇ ਪਿੰਡਾਂ 'ਚ ਜਾਣਾ, ਜੇਕਰ ਗੱਲ ਕਰਦੇ ਨੇੜਲੇ ਪਿੰਡਾਂ ਦੇ ਵਿੱਚ ਜਾਣਾ, ਤੇ ਉਹਨਾਂ ਨੂੰ ਵਧੀਆ ਉਹ ਉੱਥੋਂ ਪੜ੍ਹ ਕੇ ਜਾ ਸਕਦੇ ਆ, ਆਪਣਾ ਸਫ਼ਰ ਜਿਹੜਾ ਸੁਖਾਲਾ ਕਰ ਸਕਦੇ ਆ। ਦੂਸਰੇ ਬੰਨੇ ਜੇਕਰ ਗੱਲ ਕਰਦੇ ਪਿੰਡਾਂ ਦੇ ਵਿੱਚ ਜਿਹੜਾ ਉੱਥੇ ਨੇਮ ਪਲੇਟਾਂ ਲੱਗੀਆਂ ਹੋਈਆਂ ਘਰ ਦੇ ਜਿਹੜੇ ਅ, ਅ, ਦਰਵਾਜ਼ਿਆਂ ਦੇ ਉੱਤੇ, ਪਰ ਗ- ਘਰ ਦੇ ਗੇਟਾਂ ਤੇ ਨੇਮ ਪਲੇਟਾਂ ਲੱਗੀਆਂ ਹੋਈਆਂ। ਸੋ ਆਪਾਂ ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਆਪਾਂ ਜਿਹੜੇ ਇੱਥੋਂ ਦੇ ਪੰਚਾਇਤ ਮੈਂਬਰ ਹੈਗੇ ਮੌਜੂਦਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਸਾਰਿਆਂ ਨੂੰ ਫਤਿਹ ਬੁਲਾਣੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਨਾਲ ਅ, ਬਾਈ ਜੀ ਹੈਗੇ ਆ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਮਨਜੋਤ ਸਿੰਘ ਹੈ ਜੀ ਮੇਰਾ।
ਹਾਂਜੀ ਹਾਂਜੀ, ਇਹ ਪੰਚਾਇਤ ਦੇ ਵਿੱਚ ਕੋਈ ਨਗਰ ਦੇ ਪੰਚਾਇਤ ਮੈਂਬਰ ਅ, ਜਿਹੜਾ ਇਸ ਅ, ਨਗਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ ਜਾਂ ਨੌਜਵਾਨ ਗੁਰਪ੍ਰੀਤ ਸਿੰਘ ਸਰਪੰਚ ਵੱਲੋਂ ਉਪਰਾਲੇ ਕੀਤੇ ਜਾ ਰਹੇ, ਕੀ ਕਹਿਣਾ ਚਾਹੁੰਦੇ?
ਪੰਚਾਇਤ ਮੈਂਬਰ ਜੀ। ਹਾਂਜੀ ਹਾਂਜੀ ਹਾਂਜੀ। ਸਾਡੇ ਸ- ਮ- ਸਤਿਕਾਰਯੋਗ ਸਰਪੰਚ ਗੁਰਪ੍ਰੀਤ ਸਿੰਘ ਸਰਪੰਚ ਨੌਜਵਾਨ ਸਰਪੰਚ ਆ, ਸਾਰੀ ਪੰਚਾਇਤ ਮੈਂਬਰ ਨੌਜਵਾਨ ਸਰਪੰਚ ਮੈਂਬਰ ਪੰਚਾਇਤ ਆ।
ਠੀਕ ਹੈ ਜੀ। ਹੂੰ ਹੂੰ
ਮਤਲਬ ਬਹੁਤ ਸੋਹਣੇ ਕਾਰਜ ਕਰ ਰਹੇ ਆ ਸਰਪੰਚ ਸਾਹਿਬ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਕਾਰਜ ਹੋਣਗੇ। ਸਭ ਤੋਂ ਪਹਿਲਾਂ ਉਹਨਾਂ ਨੇ ਮਤਲਬ ਚਰਸਤੇ ਵਾਸਤੇ ਨੰਬਰ ਪਲੇਟ ਲਗਵਾਈ ਆ ਕਿ ਆਉਣ ਜਾਣ ਵਾਲੇ ਰਸ- ਰਾਹੀਗੀਰਾਂ ਨੂੰ ਸ- ਅਹ ਮਤਲਬ ਮੁਸ਼ਕਲ ਨਾ ਹੋਵੇ, ਸਾਈ- ਸਾਈਨ ਬੋਰਡ ਲਾਏ ਆ।
ਠੀਕ। ਹੂੰ ਹੂੰ ਸਾਈਨ ਬੋਰਡ ਲਾਏ। ਹੂੰ
ਫਿਰ ਪਿੰਡ ਦੇ ਵਿੱਚ ਨੰਬਰ ਪਲੇਟਾਂ ਲਾਈਆਂ, ਹਰ ਘਰ ਦੇ ਅੱਗੇ ਕਿਸੇ ਨੂੰ ਘਰ ਦੇ ਪਹਿ- ਜਾਣ ਪਹਿਚਾਣ ਪੱਤਰ ਹੀ ਸਮਝ ਲਓ ਤੁਸੀਂ ਇੱਕ ਉਹ ਲੱਗਾ ਆ।
ਹੂੰ ਹੂੰ ਹੂੰ
ਆਉਣ ਵਾਲੇ ਟਾਈਮ ਦੇ ਵਿੱਚ ਗਰਾਊਂਡ ਕਿੱਲਾ ਇੱਕ ਥਾਂ ਦਾ ਗਰਾਊਂਡ ਬਣ ਰਿਹਾ, ਵਾਟਰ ਸਪਲਾਈ ਲਈ ਆ ਰਹੇ ਆ, ਪਿੰਡ ਦੀਆਂ ਫਿਰਨੀਆਂ ਪੱਕੀਆਂ ਹੋ ਰਹੀਆਂ ਨੇ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਮਤਲਬ ਸ- ਮਤਲਬ ਹਰੇਕ ਕਾਰਜ ਬਹੁਤ ਵਧੀਆ ਕਰ ਰਹੇ ਨੇ, ਹਰੇਕ ਉਪਰਾਲਾ ਬਹੁਤ ਵਧੀਆ ਕਰ ਰਹੇ ਨੇ, ਸੰ- ਪਿੰਡ ਦੇ ਸਹਿਯੋਗ ਨਾਲ ਕਰ ਰਹੇ ਨੇ।
ਠੀਕ ਹੈ ਜੀ। ਪੰਚਾਇਤ ਦੇ ਸਹਿਯੋਗ ਨਾਲ।
ਸਭ ਤੋਂ ਪੰਚਾਇਤ ਦੇ ਸਹਿਯੋਗ ਨਾਲ ਸਰਪੰਚ ਫਸਟ ਸਰਪੰਚ ਆ ਜਿਹੜੇ ਮਤਲਬ ਆਪਣੇ ਕਰ ਰਹੇ ਆ ਪੰਚਾਇਤ ਨੂੰ ਲੈ ਕੇ, ਪਿੰਡ ਦੇ ਸਾਰੇ ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ ਕਾਰ ਕਾਰਜ ਵਿਕਾਸ ਕਰ ਰਹੇ ਨੇ।
ਹੂੰ ਠੀਕ ਹੈ ਜੀ।
ਬਾਕੀ ਅਸੀਂ ਮੰਗ ਕਰਦੇ ਕਿ ਸਰਕਾਰ ਵੱਲੋਂ ਕਿ ਸ- ਪੰਚਾਇਤ ਨੂੰ ਫੰਡ ਵੱਧ ਤੋਂ ਵੱਧ ਮੁਹੱਈਆ ਕਰਾਏ ਜਾਣ, ਜਿਹਦੇ ਨਾਲ ਪਿੰਡ ਦਾ ਹੋਰ ਵਿਕਾਸ ਹੋ ਸਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ। ਕਿਸ ਤਰ੍ਹਾਂ ਦਾ ਕੋਈ ਧੜੇਬੰਦੀ ਜਾਂ ਕੋਈ ਕਿਸ ਤਰ੍ਹਾਂ ਦੀ ਪਿੰਡ 'ਚ ਕੋਈ ਗੱਲ ਹੈਗੀ ਹੈ?
ਨਹੀਂ ਨਹੀਂ, ਹਰੇਕ ਸਾਡੇ ਪਿਛਲੇ ਪੰਜ ਦਸ ਸਾਲ ਤੋਂ ਸਹਿਮਤੀ ਨਾਲ ਸਰਪੰਚ ਚੁਣੇ ਜਾ ਰਹੇ ਆ, ਐਰਕੀ ਵੀ ਸਹਿਮਤੀ ਨਾਲ ਸਰਪੰਚ ਚੁਣੇ ਚੁਣੇ ਗਏ ਆ।
ਹੂੰ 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 ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਕਰ।
ਸਾਬਕਾ ਮੈਂਬਰ ਜਰਮਨ ਸਿੰਘ ਆਪਣੇ ਰਹਿ।
ਸਾਬਕਾ ਮੈਂਬਰ ਜਰਮਲ ਸਿੰਘ, ਇਹਨਾਂ ਨੇ ਆ ਪਾਰਕ ਦਾ ਉਹ ਵਿਕਾਸ ਕਰਾਇਆ ਸੀ, ਬਹੁਤ ਵਧੀਆ ਕਰਾਇਆ, ਸਰਪੰਚ ਰਹੇ ਆ ਨਾਲ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ, ਵਧੀਆ ਉਪਰਾਲਾ ਜਿਹੜੇ ਨੌਜਵਾਨ ਸਰਪੰਚ ਸਰਦਾਰ ਗੁਰਪ੍ਰੀਤ ਸਿੰਘ ਕਰਾ ਰਹੇ।
ਹਾਂਜੀ ਹਾਂਜੀ, ਹੁਣ ਗਰਾਊਂਡ ਛਡਾ ਰਹੇ ਆ ਕਿ ਨੌਜਵਾਨ ਪੀੜ੍ਹੀ ਨੂੰ ਆਪਾਂ ਮੋਬਾਇਲ ਤੋਂ ਜਾਂ ਹੋਰ ਨਸ਼ਿਆਂ ਤੋਂ ਕੱਢ ਕੇ ਆਪਾਂ ਖੇਡਾਂ ਵੱਲ ਜਾ ਲਗਾ ਸਕੀਏ, ਆਉਣ ਵਾਲੀ ਪੀੜ੍ਹੀ ਨੂੰ ਮਤਲਬ ਆਪਾਂ ਖੇਡਾਂ ਪ੍ਰਤੀ ਕਰਕੇ ਹੋਰ
ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ। ਨੌ ਹੂੰ
ਆ ਸਾਡੇ ਪਾਰਕ ਦੀ ਜਿਹੜੀ ਜ਼ਮੀਨ ਆ ਨਾ, ਇਹ ਅੱਧਾ ਕਿੱਲਾ ਜਿਹਦੇ ਵਿੱਚ ਪਾਰਕ ਬਣਿਆ, ਤੇ ਸਾਡੀ ਸਾਰੇ ਨਗਰ ਦੀ ਤੇ ਪੰਚਾਇਤ ਦੀ ਸਹਿਮਤੀ ਦੇ ਨਾਲ ਇਹਦੇ ਨਾਲ ਹੀ ਇੱਕ ਕਿੱਲਾ ਜਗ੍ਹਾ ਛੱਡ ਕੇ ਇਹਦੇ ਨਾਲ ਗਰਾਊਂਡ ਤੇ ਇੱਕ ਸਾਡੇ ਪਿੰਡ ਨੂੰ ਵੀ ਸਾਰੀ ਪੰਚਾਇਤ, ਨਗਰ ਪੰਚਾਇਤ ਦੇ ਸੰਯੋਗ ਦੇ ਨਾਲ ਇੱਥੇ ਅੱਧਾ ਕਿੱਲਾ ਜ਼ਮੀਨ ਹੋਰ ਛੱਡੀ ਜਾਵੇ, ਜਿਹਦੇ ਵਿੱਚ ਮੈਰਿਜ ਪੈਲਸ ਵੀ ਬਣਾਉਣ ਦੀ ਉਹਨਾਂ ਨੇ ਵੀ ਉਪਰਾਲਾ
ਠੀਕ ਹੈ ਜੀ। ਹੂੰ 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 ਠੀਕ ਹੈ ਜੀ। ਠੀਕ ਹੈ।
ਉਪਰਾਲਾ
ਠੀਕ
ਸਾਰਿਆਂ ਵਿੱਢਿਆ ਵਾ ਵੀ ਆਪਾਂ ਇੱਕ ਨਾਲ ਮੈਰਿਜ ਪੈਲਸ ਬਣਾਇਆ ਜਾਵੇਗਾ।
ਠੀਕ ਹੈ ਜੀ।
ਜਿਵੇਂ ਅੱਧਾ ਕਿੱਲਾ ਅੱਗੇ ਪਾਰਕ ਬਣਿਆ ਹੋਇਆ, ਕਿੱਲਾ ਨਾਲ ਗਰਾਊਂਡ ਆ, ਨਾਲ ਅੱਧਾ ਕਿੱਲਾ ਮੈਰਿਜ ਪੈਲਸ ਬਣ ਗਿਆ, ਤੇ ਜਿਹੜੇ ਕਿ ਦੋ ਕਿੱਲੇ ਥਾਂ ਸਾਡੇ ਸਾਰੇ ਪਿੰਡ ਦੀ ਤੇ ਇਲਾਕੇ ਦੇ ਵਿੱਚ ਕਿਸੇ ਨੂੰ
ਹੂੰ
ਮਤਲਬ ਸਹਿਯੋਗ ਵਰਤੋਂ ਵਿੱਚ ਲਿਆ ਸਕਦੇ
ਵੀ ਵਰਤੋਂ ਵਿੱਚ ਉਹ ਥਾਂ ਆ ਸਕਦਾ।
ਠੀਕ ਹੈ ਜੀ।
ਆਸੇ-ਪਾਸੇ ਪਿੰਡਾਂ ਦੇ ਲੋਕ ਵੀ, ਜਵਾਕ ਵੀ ਇੱਥੇ ਆਣ ਕੇ ਖੇਡ ਸਕਦੇ ਆ, ਤੇ ਜੇ ਕਿਸੇ ਨੇ ਆਪਣੀ ਕੋਈ ਵਿਆਹ ਸ਼ਾਦੀ ਕਰਨੀ ਆ ਤੇ ਸਭ ਦੇ ਵਰਤੋਂ ਵਿੱਚ ਥਾਂ ਆ ਜਾਏਗੀ ਜੀ।
ਹੂੰ ਹੂੰ ਠੀਕ ਹੈ ਜੀ। ਸੋ ਇਹ ਸਨ ਸਾਡੇ ਨਾਲ ਸਾਬਕਾ ਸਰਪੰਚ ਸਰਦਾਰ ਜਰਮਨ ਸਿੰਘ ਜੀ ਤੇ ਨਾਲ ਆਪਣਾ ਇੱਕ ਬਾਈ ਜੀ ਹੋਰ ਹੈਗੇ ਆ, ਆਪਣੇ ਮੌਜੂਦਾ ਪੰਚਾਇਤ ਮੈਂਬਰ ਹੈਗੇ। ਅਹ ਬਾਈ ਜੀ, ਕੀ ਨਾਂ ਜੀ ਆਪਣਾ?
ਚਾਨਣ ਸਿੰਘ।
ਚਾਨਣ ਸਿੰਘ ਜੀ, ਜਿਹੜਾ ਪਿੰਡ ਦੇ ਵਿੱਚ ਜਿਹੜੇ ਵਧੀਆ ਵਿਕਾਸ ਕਾਰਜ ਕੀਤੇ ਜਾ ਰਹੇ ਆ ਸਰਪੰਚ ਸਰਦਾਰ ਗੁਰਪ੍ਰੀਤ ਸਿੰਘ ਵੱਲੋਂ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬਹੁਤ ਵਧੀਆ ਜੀ। ਜਿਹੜਾ ਆਪਣੇ ਸਰਪੰਚ ਗੁਰਪ੍ਰੀਤ ਸਿੰਘ ਆ, ਬਹੁਤ ਵਧੀਆ ਕੰਮ, ਜਿਵੇਂ ਆਪਣਾ ਮੈਂਬਰ ਪੰਚਾਇਤ ਰਣਜੋਤ ਸਿੰਘ ਤੇ ਸਾਬਕਾ ਸਰਪੰਚ ਜਰਮਲ ਸਿੰਘ ਨੇ ਦੱਸਿਆ ਆ, ਇਸੇ ਤਰ੍ਹਾਂ ਹੀ ਮਤਲਬ ਜਿਹੜਾ ਸਾਡੇ ਪਿੰਡ ਦਾ ਸਰਪੰਚ ਨੌਜਵਾਨ ਅਸੀਂ ਚੁਣਿਆ ਆ
ਹੂੰ ਹਾਂਜੀ। ਹੂੰ ਹੂੰ
ਬਿਨਾਂ ਕਿਸੇ
ਸਰਬਸੰਮਤੀ ਦੇ ਨਾਲ।
ਹੂੰ
ਭੇਦਭਾਵ ਤੋਂ
ਹਾਂਜੀ, ਤੇ
ਹੂੰ
ਵਿਕਾਸ।
ਬਹੁਤ ਵਧੀਆ ਕੰਮ ਉਹ ਪਿੰਡ ਦੇ ਮਤਲਬ ਕਰਾ ਰਹੇ ਆ।
ਹੂੰ ਠੀਕ ਹੈ ਜੀ।
ਤੇ ਇਸੇ ਤਰ੍ਹਾਂ ਹੀ ਜਿਵੇਂ ਜਿਵੇਂ ਮਤਲਬ ਸਰਕਾਰ ਨੂੰ ਮੰਗ ਕਰਦੇ ਆ ਵੀ ਜਿਵੇਂ ਜਿਵੇਂ ਮਤਲਬ ਗ੍ਰਾਂਟ ਆਉਂਦੀ ਆ, ਉਵੇਂ ਉਵੇਂ ਹੀ ਮਤਲਬ ਜਿਹੜੇ ਜਿਹੜੇ ਕੰਮਾਂ ਤੇ ਆਉਂਦੀ, ਉਵੇਂ ਉਵੇਂ ਲੱਗ ਕੇ ਤੇ ਪਿੰਡ ਦਾ ਵਿਕਾਸ ਜਿਹੜਾ ਆ ਉਹ ਮਤਲਬ ਹੋ ਰਿਹਾ ਆ।
ਹੂੰ ਇਹ ਮੌਜੂਦਾ ਪੰਚਾਇਤ ਦੇ ਵਿੱਚ ਤੁਸੀਂ ਪੂਰੇ ਖੁਸ਼ ਹੋ? ਪੂਰਾ ਸਰਕਾਰ ਦਾ ਸਹਿਯੋਗ ਵੀ ਮਿਲ ਰਿਹਾ ਜੀ, ਨਗਰ ਦਾ ਸਹਿਯੋਗ ਵੀ ਮਿਲ ਰਿਹਾ ਜੀ?
ਹਾਂਜੀ ਹਾਂਜੀ ਪੂ ਹਾਂਜੀ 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 ਹਾਂ ਹਾਂਜੀ, ਨਗਰ ਦਾ ਸਭ ਤੋਂ ਜ਼ਿਆਦਾ ਸਹਿਯੋਗ, ਸਾਡੇ ਪਿੰਡ ਦਾ ਵੀ ਬਹੁਤ ਏਕਤਾ, ਭਾਈਚਾਰਕ ਸਾਂਝ ਜਿਹੜੀ ਹੈ, ਦੁੱਖ
ਸਮਾ ਭਾਈਚਾਰਾ ਏਕਤਾ,
ਹੂੰ ਹੂੰ
ਸੁੱਖ ਵੇਲੇ ਸਾਡਾ ਪਿੰਡ ਜਿਹੜਾ ਨਾ ਵੀ ਬਹੁਤ ਮਤਲਬ ਇਕਜੁੱਟਤਾ ਜਿਹੜਾ ਵੀ ਸਰਬਸੰਮਤੀ ਦੇ ਨਾਲ ਹੀ।
ਸਰਬਸੰਮਤੀ ਨਾਲ ਪਿੰਡ, ਹਾਂ, ਸਰਪੰਚ ਵੀ ਪਹਿਲੇ ਚੁਣਿਆ ਗਿਆ ਉਸ ਤੋਂ ਬਾਅਦ।
ਮੈਂ ਤਾਂ ਕਹਿੰਦਾ ਵੀ ਲਾਗੇ ਲਾਗੇ ਚਲੋ ਅਲੱਗ-ਅਲੱਗ ਮਤਲਬ ਜਿਵੇਂ ਸਰ ਆਪਣਾ ਸਰਕਾਰਾਂ ਮਤਲਬ ਵੋਟਾਂ ਪਾਉਂਦੀਆਂ ਨੇ, ਸਰਪੰਚ ਚੁਣੇ ਜਾਂਦੇ ਨੇ, ਪਰ ਮੈਂ ਨਾ ਵੀ ਬੜੀ ਮਾਣ ਵਾਲੀ ਗੱਲ ਆ ਵੀ ਜਿੰਨੇ ਵੀ ਆਪਣੇ ਇਲਾਕੇ ਦੇ ਲਾਗੇ ਪਿੰਡ ਨੇ, ਹਿਸਾਬ ਨਾਲ ਚੌਵੀ ਪੱਚੀ ਪਿੰਡ ਮੈਂ ਗਿਣ ਸਕਦਾ, ਤੇ ਉਹਨਾਂ ਦੇ ਵਿੱਚੋਂ ਵੀ ਸਾਰੇ ਵੋਟਾਂ ਪਈਆਂ ਨੇ, ਪਰ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਜਿਹੜੀ ਇਹ ਹੋਈ ਹੈ।
ਹੂੰ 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 ਐਮਐਲਏ ਸਰਦਾਰ ਰਣਬੀਰ ਸਿੰਘ ਭੁੱਲਰ ਵੀ ਪੂਰਾ ਸਹਿਯੋਗ ਦੇ ਰਹੇ ਆ, ਮੇਰੇ ਖਿਆਲ 'ਚ ਨਗਰ ਤੇ ਤੁਹਾਡੇ ਆਏ ਵੀ ਦੋ ਤਿੰਨ ਵਾਰੀ ਤੇ ਪੂਰਾ ਸਹਿਯੋਗ ਦੇ ਰਹੇ ਜੀ।
ਹਾਂਜੀ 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 ਸਹਿਯੋਗ ਦੇ ਰਹੇ ਨੇ।
ਠੀਕ ਹੈ, ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੇ ਕੋਈ ਤੁਸੀਂ ਪਲਾਨ ਬਣਾਇਆ ਹੋਇਆ ਆਉਣ ਵਾਲੇ ਸਮੇਂ ਤੇ ਖਾਸ ਜਿਹੜਾ ਵੀ ਤੁਸੀਂ ਕਰਨਾ ਚਾਹੁੰਦੇ ਹੋ ਪੰਚਾਇਤ ਮੈਂਬਰ ਦੇ ਤੌਰ ਤੇ?
ਪੰਚਾਇਤ ਮੈਂਬਰ ਦੇ ਵੀ ਇਸ ਤਰ੍ਹਾਂ ਵੀ ਪਿੰਡ ਦਾ ਵਿਕਾਸ ਜਿਹੜਾ ਆ ਮਤਲਬ ਵੀ ਹੋਵੇ, ਜਿਹੜੀ ਜਿਹੜੀਆਂ ਪਿੰਡ ਨੂੰ ਸੂ ਮਤਲਬ ਲੋੜਾਂ ਨੇ ਉਹ ਪੂਰੀਆਂ ਹੋਣ।
ਹੂੰ ਠੀਕ ਹੈ ਜੀ। ਹੂੰ
ਜਿਵੇਂ ਹੁਣ ਕੱਲ੍ਹ ਸਰਵੇ ਕਰਾਏ ਆ, ਹਰ ਘਰ ਘਰ ਦੇ ਵਿੱਚ ਮਤਲਬ ਵਾਟਰ ਸਪਲਾਈ ਜਿਹੜੀ ਉਹ ਪਿੰਡ ਦੇ ਵਿੱਚ ਕਿਤੇ ਜਗ੍ਹਾ 'ਤੇ ਵੇਖ ਕੇ ਉੱਥੇ ਬੋਰ ਕਰਕੇ, ਤੇ ਕੱਲ੍ਹ ਚੰਡੀਗੜ੍ਹ ਤੋਂ ਆਏ ਸੀਗੇ, ਉਹ ਸਰਵਾ ਕਰਕੇ ਗਏ ਆ।
ਹੂੰ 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 ਠੀਕ ਹੈ ਜੀ।
ਤੇ ਪਿੰਡ ਦੇ ਵਿੱਚ ਵੀ ਟੂਟੀਆਂ ਘਰ ਘਰ ਜਿਹੜੀਆਂ ਬਾਈਕਾਂ 'ਚੋਂ ਫੱਟੇ ਬੋੜੇ ਦਾ ਰਕਬਾ ਜਿਹੜਾ ਆ ਉਹ ਘਰ ਘਰ, ਚਾਹੇ ਉਹ ਬਾਈਕਾਂ 'ਤੇ ਰਹਿੰਦੇ ਆ ਚਾਹੇ ਪਿੰਡ ਦੇ ਵਿੱਚ ਨੇ, ਉਹ ਘਰ ਘਰ ਟੂਟੀਆਂ ਜਿਹੜੀਆਂ ਨੇ ਉਹ ਮਤਲਬ ਸਰਕਾਰੀ ਮਤਲਬ ਬੋਰ ਹੋ ਕੇ ਤੇ ਉਹ ਲੱਗਣਗੀਆਂ
ਹੂੰ ਹੂੰ ਠੀਕ ਠੀਕ ਹੈ ਜੀ।
ਵਾਟਰ ਸਪਲਾਈ ਦੇ।
ਵਾਟਰ ਸਪਲਾਈ ਵੱਲੋਂ ਜਿਹੜਾ ਵੀ ਕੀਤਾ ਜਾਏ।
ਚਲੋ ਵਧੀਆ ਉਪਰਾਲਾ ਹੈਗਾ। ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਨਲਾਈਨ ਜਿਹੜਾ ਸਟੱਡੀ ਵੀ ਹੁੰਦੀ ਆ, ਆਨਲਾਈਨ ਬਹੁਤ ਸਾਰੇ ਕਾਰਜ ਹੁੰਦੇ ਆ, ਇੱਕ ਕੈਫੇ ਵੀ ਜ਼ਰੂਰ ਚਾਹੀਦਾ, ਇੰਟਰਨੈਟ ਕੈਫੇ ਵੀ ਜ਼ਰੂਰ ਪਿੰਡ 'ਚ, ਜਿਹੜਾ ਵਾਈਫਾਈ ਕਨੈਕਸ਼ਨ ਵਗੈਰਾ ਜਾਂ ਉਸ ਤਰ੍ਹਾਂ ਦੀ ਕੋਈ ਸਹੂਲਤ ਆਉਣ ਵਾਲੇ ਸਮੇਂ।
ਹਾਂਜੀ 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 ਹਾਂ ਹਾਂਜੀ ਹਾਂਜੀ ਇਹ ਵੀ ਇੱਕ ਬਹੁਤ ਜ਼ਰੂਰੀ ਹੈ, ਕਿਉਂਕਿ ਇਲਾਕਾ ਥੋੜ੍ਹਾ ਜਿਵੇਂ ਹੁਣ ਸਾਨੂੰ ਮੱਲਾਂ ਵਾਲੇ ਮਤਲਬ ਜਾਣਾ ਪੈਂਦਾ ਆ ਜਾਂ ਕਿਸ ਤਰ੍ਹਾਂ ਵੀ, ਇਹ ਏਰੀਏ ਦੇ ਵਿੱਚ ਇਹ ਵੀ ਸਹੂਲਤ ਹੋਵੇ ਨਾ ਤੇ ਇਹਦੀ ਵੀ ਬਹੁਤ ਜ਼ਿਆਦਾ ਮਤਲਬ ਸਟੱਡੀ ਕਰਦੇ ਨੇ।
ਹਾਂ ਹੂੰ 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 ਕਿਉਂਕਿ ਬੱਚੇ ਆਨਲਾਈਨ ਸਟੱਡੀ ਕਰਦੇ ਆ ਅੱਜ ਕੱਲ੍ਹ ਫੋਰਨ ਕੰਟਰੀ ਦੇ ਵਿੱਚ ਵੀ, ਹਾਂ, ਤੇ ਇੱਕ ਵਾਈਫਾਈ ਦਾ ਪਿੰਡ 'ਚ ਬਰੋਡਬੈਂਡ ਦਾ ਸਿਸਟਮ ਹੋਵੇ।
ਹਾਂ ਹਾਂਜੀ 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 ਵਾਈ ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਹਾਂ ਬਿਲਕੁਲ। ਅਹ ਵੀਰ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਚਮਕੌਰ ਸਿੰਘ ਹੈ ਜੀ।
ਅਹ ਕਿਵੇਂ ਜਿਹੜਾ ਅਹ ਮੌਜੂਦਾ ਪੰਚਾਇਤ ਜਿਹੜੀ ਜਾਂ ਨਗਰ ਕੰਮ ਕਰ ਰਿਹਾ, ਤੁਸੀਂ ਪੂਰੇ ਖੁਸ਼ ਹੋ ਜਾਂਦੇ?
ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਕਰ ਰਿਹਾ, ਸਾਰਾ ਉਪਰਾਲਾ ਬਹੁਤ ਵਧੀਆ ਹੋ ਰਿਹਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਜੀ
ਤੇ ਕੋਈ ਕਾਰਜ ਖਾਸ ਜਿਹੜਾ ਤੁਸੀਂ ਅ, ਚਾਹੁੰਦੇ ਹੋ ਜੀ ਪੰਚਾਇਤ ਕਰੇ ਜਾਂ ਐਮਐਲਏ?
ਬਾਜੀ ਵੀਰ ਜੀ, ਇੱਕ ਤਾਂ ਗਰਾਊਂਡ ਹੋਣਾ ਜ਼ਰੂਰੀ ਹੈ ਜੀ, ਇੱਕ ਆਹ ਟੈਂਕੀ ਦਾ ਜਿਹੜਾ ਆਹ ਜਲ ਵਿਭਾਗ ਦਾ
ਹੂੰ ਠੀਕ ਹੈ ਜੀ, ਠੀਕ ਹੈ, ਹਾਂਜੀ ਹਾਂਜੀ,
ਪੀਣ ਵਾਲੇ ਪਾਣੀ ਦੀ ਸਾਨੂੰ ਬਹੁਤ ਦਿੱਕਤ ਆ ਰਹੀ ਆ।
ਇਹ ਕੰਮ ਹੋਣਾ ਜ਼ਰੂਰੀ। ਪੀਣ ਵਾਲੇ ਪਾਣੀ ਦੀ ਬਹੁਤ ਸਮੱਸਿਆ ਹੈ ਜੀ।
ਠੀਕ ਹੈ ਜੀ।
ਪਾਣੀ ਆਪਣੇ ਜੀ ਉਹ ਸਰਵੇ ਕਰਕੇ ਗਈ ਆ, ਕਹਿੰਦੇ ਤੇ ਹੈਗੇ ਸੀਗੇ ਕਿ ਟੈਂਕੀ ਲੱਗੇਗੀ ਤੇ ਘਰ ਘਰ
ਉਹ ਟੀਮ ਆਈ ਸੀ, ਉਹ ਸਰਵੇ ਕਰਕੇ ਗਈ ਹੈ ਜੀ। ਹੂੰ
ਪਾਣੀ ਸਾਡੇ ਬਹੁਤ ਜ਼ਿਆਦਾ ਵੀ ਖਰਾਬ ਹੋ ਚੁੱਕੇ ਨੇ।
ਪਾਣੀ ਆਵੇਗਾ ਜੀ।
ਠੀਕ ਹੈ ਜੀ,
ਪਾਣੀ ਬਹੁਤ ਮਾੜਾ ਜੀ ਆਪਣੇ ਜੀ।
ਠੀਕ ਹੈ ਜੀ। ਤੇ ਵਧੀਆ ਪੰਚਾਇਤ ਕੰਮ ਕਰ ਰਹੀ ਸਰ?
ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਅਸੀਂ ਬਹੁਤ ਸੰਤੁਸ਼ਟ ਹਾਂ ਜੀ।
ਠੀਕ ਹੈ ਜੀ, ਹਾਂਜੀ ਹਾਂਜੀ। ਅ, ਅ, ਹਾਂਜੀ, ਅ, ਭੁਪਿੰਦਰ ਸਿੰਘ ਜੀ ਆਓ ਮਾੜਾ ਜਿਹਾ।
ਇਹ ਸਰਪੰਚ ਸਾਹਿਬ ਵੀ ਫਾਦਰ ਸਾਹਿਬ
ਅ, ਬਾਪੂ ਜੀ, ਕੀ ਨਾਂ ਜੀ ਆਪਣਾ ਜੀ?
ਕਰਤਾਰ ਸਿੰਘ ਜੀ।
ਅੱਛਾ ਜੀ, ਜੀ ਸਰਦਾਰ ਗੁਰਪ੍ਰੀਤ ਸਿੰਘ ਦੇ ਪਿਤਾ ਜੀ ਤੁਸੀਂ?
ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਸਾਰਾ ਜਿਹੜਾ ਕਾਰਜ ਹੋ ਰਿਹਾ ਜੀ?
ਬਹੁਤ ਵਧੀਆ ਹੋ ਰਿਹਾ ਜੀ, ਬਹੁਤ ਸਾਰਾ ਨਗਰ ਸਹਿਯੋਗ ਦੇ ਰਿਹਾ।
ਠੀਕ ਹੈ ਜੀ, ਠੀਕ ਹੈ ਜੀ,
ਕੋਈ ਕਾਰੋਬਾਰ ਕਰਦੇ ਸਾਰੇ ਨਗਰ ਨੂੰ ਸੱਦ ਕੇ ਤੇ ਫੇਰ ਉਹ ਸ਼ੁਰੂ ਕਰੀਦਾ ਵੀ ਦੱਸੋ ਤੁਹਾਨੂੰ ਪਸੰਦ ਆ, ਆਹ ਆਪਾਂ ਕੰਮ ਕਰਨਾ, ਤੇ ਨਗਰ ਵੀ ਖੁਸ਼ ਆ ਵੀ ਸਾਨੂੰ ਪੁੱਛ ਕੇ ਕਰ ਰਹੇ।
ਠੀਕ ਹੈ ਜੀ। ਹੂੰ ਹਾਂ ਹਾਂ, ਠੀਕ ਹੈ ਜੀ।
ਹਾਂਜੀ
ਇਸ ਅ, ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਉਹ ਸਰਬਸੰਮਤੀ ਦੇ ਪੂਰੇ ਨਗਰ ਦੇ ਸਹਿਯੋਗ ਦੇ ਨਾਲ ਚੁਣੇ ਗਏ ਆ ਜੀ।
ਹਾਂਜੀ ਹਾਂਜੀ ਹਾਂ, ਪੂਰੇ ਨਗਰ ਦੇ ਸਹਿਯੋਗ ਨਾਲ।
ਠੀਕ ਹੈ ਜੀ। ਤੇ ਵਧੀਆ ਗ੍ਰਾਂਟਾਂ ਵਗੈਰਾ ਆ ਰਹੀਆਂ ਜੀ, ਸਰਕਾਰ ਨੂੰ ਅਪੀਲ ਕਰੋਗੇ?
ਨਹੀਂ, ਅਜੇ ਅਜੇ ਤਾਂ ਗ੍ਰਾਂਟ ਕੋਈ ਨਹੀਂ ਆਈ, ਅਜੇ ਤਾਂ ਸਾਡੇ ਆਪ ਤੇ ਜਿਹੜੇ ਵੀ ਪੰਚਾਇਤ ਦੇ ਉਹ ਫੰਡ ਹੈਗਾ, ਉਹਦੇ ਨਾਲ ਕੰਮ ਨਿੱਕੇ ਮੋਟੇ ਹੋ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਇਸ ਨਗਰ ਦੀ ਪੰਚਾਇਤ ਪੰਚਾਇਤੀ ਜ਼ਮੀਨ ਹੈਗੀ ਕਿ ਨਹੀਂ ਹੈਗੀ?
ਹੈਗੀ ਥੋੜ੍ਹੀ ਛੇ ਸੱਤ ਕਿੱਲੇ ਹੈਗੇ ਆ ਥਾਂ, ਉਹਦੇ
ਥੋੜ੍ਹੀ ਜੀ।
ਬਾਕੀ ਉਹ ਵੀ
ਵਿੱਚ ਵੀ ਅਸੀਂ ਛੱਡੀ ਜਾਂਦੇ ਹਾਂ।
ਹੂੰ
ਉਹ ਵੀ ਪੇਮੈਂਟ ਮੈਨੂੰ ਲੱਗਦਾ ਜੇ ਨਿਕਲੀ ਨਹੀਂ ਗੀ, ਜਿਵੇਂ ਸਰਪੰਚ ਸਾਹਿਬ ਦੇ ਸਹਿਯੋਗ ਨਾਲ ਹੀ ਜਿਹੜੇ
ਆਹੋ, ਅਜੇ ਹੁਣ ਬੋਲੀ ਹੋਣੀ ਆ,
ਹੂੰ
ਕੰਮ ਹੋ ਰਹੇ ਹੋ ਰਹੇ ਆ।
ਉਹ ਆਪਣੇ ਇੱਕ ਇੱਕ ਪਰਸਨਲੀ
ਇਹ ਜੇ ਬੋਲੀ ਹੋਣੀ ਆ ਅਜੇ।
ਬਾਕੀ ਸਾਡਾ ਅਸੀਂ
ਆਪਣੇ ਜੀਨ ਕਰ ਰਹੇ ਆ।
ਹੂੰ ਹੂੰ ਹੂੰ
ਮਾਣਯੋਗ ਐਮ ਐਲ ਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਬਹੁਤ ਵਕਬਾ ਹੋ ਗਿਆ ਹੈ ਇਹ ਆਪਣੀ ਇਹ ਸਰਕਾਰ ਬਣੀ ਨੂੰ, ਪੰਚਾਇਤਾਂ ਦਾ ਸਹਿਯੋਗ ਦਿਓ।
ਹੂੰ ਠੀਕ।
ਸਰਪੰਚਾਂ
ਹਾਂ ਵੀ ਗਰਾਂਟਾਂ
ਮਤਲਬ ਜਿੰਨਾ ਸ-
ਜਿੰਨੀਆਂ ਵੀ ਆਪਣੀਆਂ ਪੰਚਾਇਤਾਂ ਹੈ, ਇਹ, ਇਹ ਤੁਹਾਡੇ
ਮਿਲਣ।
ਸਰਕਾਰ ਸਹਿਯੋਗ ਦੇਗੀ,
ਆਸਰੇ ਨਾਲ ਹੀ ਇਹਨਾਂ ਨੇ ਕਾ ਕੋਈ ਪਿੰਡਾਂ ਵਿੱਚ ਕਾਰਜ ਕਰਨੇ ਨੇ ਤੇ ਤੁਹਾਡੇ ਸਹਿਯੋਗ ਤੋਂ ਬਗੈਰ ਇਹ ਸਾਰੇ ਅਧੂਰੇ ਨੇ।
ਹੂੰ ਹੂੰ ਠੀਕ ਹੈ।
ਹਾਂਜੀ, ਬਾਕੀ ਪਿੰਡਾਂ ਵਿੱਚ ਮੈਂ ਇੱਕ ਤੁਸੀਂ ਅੱਗੇ ਸਵਾਲ ਕੀਤਾ ਸੀਗਾ ਵੀ ਤੁਸੀਂ ਤੁਹਾਡੀ ਜਿਹੜੀ ਮੁੱਖ ਲੋੜ ਉਹ ਅੱਗੇ
ਮਤਲਬ ਸਰਕਾਰ ਗ੍ਰਾਂਟ ਦੇਵੇ ਤੇ।
ਹੂੰ ਹੂੰ
ਰੱਖੋ। ਸਾਡੇ ਸਾਰੇ ਪਿੰਡਾਂ ਦਾ ਤੁਸੀਂ ਚੈੱਕ ਕਰਾ ਸਕਦੇ, ਪਾਣੀ ਦਾ ਬਹੁਤ ਬੁਰਾ ਹਾਲ ਆ ਜੀ।
ਠੀਕ ਹੈ ਜੀ।
ਇੱਥੇ ਬੋਰ ਜੇ ਇਕੱਲਾ ਇਕੱਲਾ ਘਰ ਬੋਰ ਕਰਵਾਈਏ ਤੇ ਸਾਡਾ ਬਹੁਤ ਪੈਸਾ ਖਰਚ ਹੋਵੇਗਾ।
ਹੂੰ ਠੀਕ ਹੈ ਜੀ,
ਸੋ ਪਿੰਡ ਦੀ ਪੰਚਾਇਤਾਂ ਵੱਲੋਂ ਇਹ ਸਹਿਯੋਗ ਸਾਨੂੰ ਮਿਲ ਜਾਵੇ ਤੇ ਬੜੀ ਵੱਡੀ ਸਹੂਲਤ ਆ ਵੀ ਘਰ ਘਰ ਇੱਥੇ ਕੈਂਸਰ ਵੜ ਚੁੱਕੀ ਆ, ਕੋਈ ਟੈਸਟ ਕਰਾਵੇ ਜਾਂ ਨਾ ਕਰਾਵੇ ਉਹ ਉਹ ਸਾਨੂੰ ਕਿਰਾਇਆ ਪਤਾ ਲੱਗੇਗਾ ਜੀ।
ਠੀਕ ਹੈ ਜੀ। ਹੂੰ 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 ਹੂੰ
ਤਕਰੀਬਨ ਸੌ ਦੇ ਵਿੱਚੋਂ ਸੱਤਰ ਸੱਠ ਪਰਸੈਂਟ ਬੀਬੀਆਂ ਨੂੰ ਇਹ ਰੋਗ ਲੱਗ ਚੁੱਕਾ।
ਹੂੰ
ਅਤੇ ਮੈਂ ਬੇਨਤੀ ਕਰਦਾ ਵੀ ਜੇ ਸਾਡੇ ਪੀਣ ਵਾਲਾ ਪਾਣੀ ਵਧੀਆ ਮਿਲ ਜਾਵੇ ਤਾਂ ਅਸੀਂ ਇਸ ਬਿਮਾਰੀ ਤੋਂ ਨਿਜਾਤ ਪਾ ਲਾਂਗੇ।
ਠੀਕ।
ਸੋ ਇਹ ਪੰਚਾਇਤ ਦੇ ਸਿਰ 'ਤੇ ਅਸੀਂ ਬਹੁਤ ਸਾਨੂੰ ਆਸਾਨ ਹੋ ਜਾਵੇਗਾ ਅਤੇ ਪੀਣ ਵਾਲੇ ਸ਼ੁੱਧ ਪਾਣੀ ਦੀ ਸਭ ਤੋਂ ਪਹਿਲ ਦੇ ਆਧਾਰ 'ਤੇ ਸਾਡੇ ਇਹ ਪੀਣ ਵਾਲੇ ਪਾਣੀ ਬਾਰੇ ਕੋਈ ਸੋਚਿਆ ਜਾਵੇ।
ਹੂੰ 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 ਹਾਂਜੀ ਬਾਈ ਜੀ, ਕੋਈ ਤੁਸੀਂ ਕੁਝ ਕਹਿਣਾ ਚਾਹੁੰਦੇ ਜੀ?
ਕਹਿਣਾ ਇਸ ਤਰ੍ਹਾਂ ਜੀ ਵੀ ਜਿਵੇਂ ਸਾਡਾ ਮਤਲਬ ਪਿੰਡ ਦੇ ਸਰਪੰਚ ਸਰਦਾਰ ਗੁਰਪ੍ਰੀਤ ਸਿੰਘ ਜੀ ਸੀਗੇ, ਉਹਨਾਂ ਨੇ ਸਾਰੇ ਪਿੰਡ ਦੀ ਨਿਸ਼ਾਨਦੇਹੀ ਕਰਾ ਕੇ ਤੇ ਜਿਵੇਂ ਆਪਣਾ ਸਿਵਿਆਂ ਦੇ ਵਿੱਚ ਮਤਲਬ ਵੀ ਥੋੜ੍ਹੀ ਜਗ੍ਹਾ ਘੱਟ ਸੀਗੀ, ਉਹ ਵੀ ਨਿਸ਼ਾਨਦੇਹੀ ਕਰਾ ਕੇ ਤੇ ਉਹ ਵੀ ਜਗ੍ਹਾ ਜਿਹੜੀ ਇਹ ਵੀ ਮਤਲਬ
ਹੂੰ ਹੂੰ ਠੀਕ ਹੈ,
ਛੜਾਈ ਹੈ ਕਰ।
ਚੜਾਈ, ਠੀਕ ਹੈ।
ਛਡਾਈ ਗਈ ਆ। ਹੋਰ ਜਿਸ ਤਰ੍ਹਾਂ ਆਪਣਾ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਚਮਕੌਰ ਸਿੰਘ ਜੀ ਤੇ ਇਹਨਾਂ ਦੇ ਮਤਲਬ ਸੰਯੋਗ ਦੇ ਨਾਲ, ਪਿੰਡ ਦੇ ਸੰਯੋਗ ਦੇ ਨਾਲ ਹੀ ਸਾਰਿਆਂ ਨਾਲ ਵੀ ਸਾਡੇ ਗੁਰਦੁਆਰੇ ਦੀ ਥੋੜ੍ਹੀ ਜਗ੍ਹਾ ਜਿਹੜੀ ਸੀਗੀ ਵੀ ਉਹ ਘੱਟ ਸੀ ਘੱਟ ਸੀਗੀ ਜਦੋਂ ਕੋਈ ਪ੍ਰੋਗਰਾਮ ਅਸੀਂ ਕਰੀਦਾ ਸੀ ਨਾ, ਉਹਦੇ 'ਚ ਸਾਨੂੰ ਵੀ ਕਈਆਂ ਦਾ ਦਿੱਕਤ ਆਉਂਦੀ ਸੀਗੀ ਤੇ ਉਹ ਅਸੀਂ ਪਿੰਡ ਦੇ ਸਾਡੇ ਗੁਰਦੁਆਰੇ ਦੇ ਨਾਲ ਹੀ ਜਿਵੇਂ ਪਿੰਡ ਦੇ ਗੜੇ ਹੁੰਦੇ ਆ, ਮਤਲਬ ਉਹ ਅਸੀਂ ਮਤਲਬ
ਹੂੰ ਘੱਟ ਸੀਗੀ। ਠੀਕ ਹੈ, ਠੀਕ ਹੈ, ਠੀਕ ਹੈ। ਹੂੰ
ਸਹਿਮਤੀ ਨਾਲ ਪਿੰਡ ਦੇ।
ਸਹਿਮਤੀ ਦੇ ਨਾਲ, ਸਾਰੇ ਪਿੰਡ ਦੀ ਸਹਿਮਤੀ ਨਾਲ ਵੀ ਉਹ ਗੜਿਆਂ ਦੀ ਜਗ੍ਹਾ ਜਿਹੜੀ ਹੈ ਉਹ ਅਸੀਂ ਗੁਰਦੁਆਰਾ ਸਾਹਿਬ ਦੀ ਵਰਤੋਂ ਦੇ ਵਿੱਚ ਲੈ ਕੇ ਆਂਦੀ ਹੈ। ਉਹਦੀ ਚਾਰ ਦੀਵਾਰੀ ਜਿਵੇਂ ਹੁਣ ਇੱਟ ਆ ਗਈ ਆ ਤੇ ਉਹ ਅਸੀਂ ਚਾਰ ਦੀਵਾਰੀ ਵਲ ਕੇ ਤੇ ਉਹ ਗੁਰਦੁਆਰਾ ਸਾਹਿਬ ਦੇ ਜਿਵੇਂ ਲੈਟਰਨ ਬਾਥਰੂਮ ਹੋ ਗਏ ਜਾਂ ਮਤਲਬ ਸ਼ੈੱਡ ਪਾ ਕੇ ਹੋਰ ਲੰਗਰ ਪਕਾਉਣ ਦਾ ਮੀਂਹ ਕਣੀ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ ਤੇ ਉਹ ਅਸੀਂ ਮਤਲਬ ਵੀ ਕਰਵਾ ਰਹੇ ਹਾਂ।
ਹੂੰ
ਇਹ ਆਪਣਾ ਪ੍ਰਧਾਨ ਸਾਹਿਬ ਦੀ ਮਤਲਬ ਆਪਣਾ ਇਹਨਾਂ ਦੀ ਨਿਗਰਾਨੀ ਦੇ ਹੇਠ ਤੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਮਤਲਬ ਹੋ ਰਿਹਾ ਕੰਮ।
ਠੀਕ ਹੈ। ਹੂੰ ਅ, ਸੋ ਅ, ਤਸਵੀਰਾਂ ਤੁਸੀਂ ਅ, ਪਿੰਡ ਫਤਿਹਬੋੜੇ ਦੀਆਂ ਅੱਜ ਦੇਖੀਆਂ, ਜਿੱਥੇ ਕਿ ਆਪਣਾ ਸਾਰੀ ਨਗਰ ਪੰਚਾਇਤ ਹੈਗੀ ਹੈ, ਮੌਜੂਦਾ ਮੈਂਬਰ ਹੈਗੇ ਆ, ਸਾਬਕਾ ਸਰਪੰਚ ਸਾਹਿਬ ਹੈਗੇ ਆ ਔਰ ਜਿਹੜੇ ਸ- ਅ, ਸਰਦਾਰ ਸਰਪੰਚ ਅ, ਸਰਦਾਰ ਗੁਰਪ੍ਰੀਤ ਸਿੰਘ ਹੈਗੇ ਆ ਸਰਪੰਚ, ਉਹਨਾਂ ਦੇ ਫਾਦਰ ਸਾਹਿਬ ਵੀ ਹੈਗੇ।
ਹਾਂਜੀ।
ਸੋ ਆਪਾਂ ਗੱਲਬਾਤ ਕੀਤੀ ਹੈਗੀ। ਸੋ ਮੌਜੂਦਾ ਜਿਹੜੇ ਸਰਪੰਚ ਹੈਗੇ ਸਰਦਾਰ ਗੁਰਪ੍ਰੀਤ ਸਿੰਘ, ਨੌਜਵਾਨ ਹੈਗੇ ਆ ਔਰ ਬੜੇ ਵਧੀਆ ਤਰੀਕੇ ਨਾਲ ਸੁਚੱਜੇ ਢੰਗ ਨਾਲ ਜਿਹੜਾ ਇੱਥੇ ਕਾਰਜ ਕਰ ਰਹੇ ਹੈਗੇ ਆ। ਔਰ ਨੇੜਲੇ ਜਿਹੜੇ ਪਿੰਡਾਂ ਨੂੰ ਵੀ ਬੇਨਤੀ ਹੈਗੀ ਹੈ ਕਿ ਇਸ ਤਰ੍ਹਾਂ ਆਪਾਂ ਚੜ੍ਹਦੀ ਕਲਾ ਦੇ ਨਾਲ ਕਾਰਜ ਕਰੀਏ, ਕਿਉਂਕਿ ਜਿਹਦੇ ਪਿੰਡਾਂ ਦੇ ਜਿਹੜੇ ਵਿਕਾਸ ਕਾਰਜ ਅਸੀਂ ਕਰਾਂਗੇ ਤੇ ਜਿਹੜੇ ਸਲੌਤਾ ਵੀ ਸਾਡੀ ਇਲਾਕੇ ਦੇ ਵਿੱਚ ਜਿਹੜੀ ਬਣੂਗੀ, ਨਗਰ ਦੇ ਵਿੱਚ ਬਣੂਗੀ। ਸੋ ਵੀਡੀਓ ਜਰੂਰ ਸ਼ੇਅਰ ਕਰਨਾ ਔਰ ਸਾਡਾ ਜਿਹੜਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।